ਇਹ ਡਰਾਮਿਆਂ ਚੋਂ ਨਿਕਲੀ ਸਰਕਾਰ ਹਰ ਵੇਲੇ ਕੋਈ ਨਾ ਕੋਈ ਡਰਾਮਾ ਕਰਦੀ ਹੈ ਜੀ। ਇੱਕ ਡਰਾਮਾ ਇਹ ਵੀ ਰਚਿਆ, ਜਦੋਂ ਰਾਤ ਸਾਢੇ ਨੌ ਵਜੇ ਇਹਨਾਂ ਨੇ ਸੰਮਣ ਭਿਜਵਾਏ ਮੇਰੇ ਘਰੇ, ਮੇਰੇ ਹੀ ਨਹੀਂ, ਮੈਨੂੰ ਬਾਅਦ ਚੋਂ ਪਤਾ ਚੱਲਿਆ ਵੀਹ ਪੱਚੀ ਬੰਦਿਆਂ ਦੇ ਭੇਜੇ। ਪਤਾ ਇਹ ਚੱਲ ਰਿਹਾ ਸੀ ਦੋ ਤਿੰਨ ਦਿਨਾਂ ਤੋਂ ਬਈ ਇਹ ਅਠਾਈ ਦੇ ਅਠਾਈ ਥਾਣਿਆਂ 'ਚ ਲੱਭ ਰਹੇ ਸੀ ਵੀ ਕੋਈ ਪੰਜ ਸਾਲ ਪੁਰਾਣੀ ਕੰਪਲੇਂਟ ਵੀ ਹੈਗੀ ਹੈ ਆਸ਼ੂ ਦੇ ਖਿਲਾਫ ਤਾਂ ਦੱਸੋ, ਤਾਂ ਕਿ ਇਹਨੂੰ ਪਕੜਿਆ ਜਾਏ। ਬੜੇ ਲੋਕ ਵਿੱਚੋਂ ਦੱਸਦੇ ਸੀਗੇ ਤੇ ਜੇ ਕੋਈ ਹੋਏਗੀ ਤੇ ਕੰਪਲੇਂਟ ਤਾਂ ਹੀ ਉਹ ਪਕੜਨਗੇ। ਕੱਲ੍ਹ ਇੱਕਦਮ ਪਤਾ ਚੱਲਿਆ, ਘਰੋਂ ਘਰਦਿਆਂ ਨੇ ਲਿਖਤਾ ਬਈ ਉਹ ਇਲੈਕਸ਼ਨ 'ਚ ਬਿਜ਼ੀ ਹੈ ਤੇ ਉੱਨੀ ਤਰੀਕ ਤੋਂ ਬਾਅਦ ਤੁਹਾਡੇ ਕੋਲ ਪੇਸ਼ ਹੋਣਗੇ। ਉਸ ਤੋਂ ਬਾਅਦ ਸਵੇਰੇ ਤੁਸੀਂ ਲੋਕਾਂ ਨੇ ਵੀ ਰਿਐਕਸ਼ਨ ਮੰਗੇ ਤੇ ਮੈਂ ਸਭ ਨੂੰ ਇਹੀ ਆਖਿਆ ਬਈ ਕਿਸੇ ਵੀ ਤਫਤੀਸ਼ ਤੋਂ ਅਸੀਂ ਭੱਜਣ ਵਾਲੇ ਨਹੀਂ, ਨਾ ਪਹਿਲਾਂ ਭੱਜੇ ਸੀ ਨਾ ਹੁਣ ਭੱਜਣ ਵਾਲੇ ਆ। ਜਿਹੜੀ ਏਜੰਸੀ ਬੁਲਾਏਗੀ ਅਸੀਂ ਆਵਾਂਗੇ, ਪਰ ਉੱਨੀ ਤਰੀਕ ਤੱਕ ਅਸੀਂ ਇਲੈਕਸ਼ਨ 'ਚ ਹਾਂ। ਸਾਡੇ ਇਲੈਕਸ਼ਨ ਨੂੰ ਡੀਰੇਲ ਕਰਨ ਦੀ ਜਿਹੜੀ ਇਹ ਕੋਝੀ ਇਹਨਾਂ ਨੇ ਸਾਜ਼ਿਸ਼ ਰਚੀ ਸੀ, ਅਸੀਂ ਉਹਦੇ 'ਚ ਨਹੀਂ ਆਉਣਾ। ਉੱਨੀ ਤਰੀਕ ਤੋਂ ਬਾਅਦ ਅਸੀਂ ਤੁਹਾਡੇ ਕੋਲ ਆਵਾਂਗੇ, ਜੋ ਮਰਜ਼ੀ ਤੁਸੀਂ ਸਾਡੇ ਕੋਲੋਂ ਸਵਾਲ ਜਵਾਬ ਕਰ ਲਿਓ ਜੀ। ਮੇਰਾ ਖਿਆਲ ਤਕਰੀਬਨ ਤੁਹਾਡੇ ਚੋਂ ਵੀ ਕਿਸੇ ਨਾ ਕਿਸੇ ਦੇ ਟੈਲੀਫੋਨ ਤੇ ਵੀ ਕਿਸੇ ਚੈਨਲ ਨੇ ਮੈਨੂੰ ਪੁੱਛਿਆ, ਜਿਹਦੇ ਨਾਲ ਮੈਂ ਜਵਾਬ ਕਰ ਸਕਿਆ ਉਹਦੇ ਨਾਲ ਜ਼ਰੂਰ ਕਰਿਆ। ਡਰਾਮਾ ਇਹ ਹਮੇਸ਼ਾ ਕਰਦੇ ਆ ਤੇ ਹੁਣ ਪਤਾ ਚੱਲਿਆ ਵੀ ਐਸਐਸਪੀ ਨੂੰ ਉਹਨਾਂ ਨੇ ਸਸਪੈਂਡ ਕਰ ਦਿੱਤਾ ਵੀ ਇਹਨੂੰ ਬੁਲਾਇਆ ਕਿਉਂ। ਉਹ ਉਦੋਂ ਜਦੋਂ ਜੋ ਇਹਨਾਂ ਦਾ ਡਰਾਮਾ ਇਹਨਾਂ ਤੇ ਪੁੱਠਾ ਪੈਣ ਲੱਗਿਆ। ਇਹਨਾਂ ਨੇ ਪਿਛਲੇ ਚਾਰ ਮਹੀਨੇ 'ਚ ਕੀ ਨਹੀਂ ਕੀਤਾ। ਸਾਡੇ ਕੌਂਸਲਰਾਂ ਤੇ ਪਰਚੇ ਕੀਤੇ ਝੂਠੇ ਇਹਨਾਂ ਨੇ, ਪੁਰਾਣੀਆਂ ਕੰਪਲੇਂਟਾਂ ਕੱਢ ਕੇ, ਕੋਈ ਫਰੈਸ਼ ਕੰਪਲੇਂਟ ਨਹੀਂ ਸੀ। ਵਰਕਰਾਂ ਤੇ ਝੂਠੇ ਪਰਚੇ ਕਰੇ, ਸਾਨੂੰ ਜ਼ਮਾਨਤਾਂ ਕਰਾਉਣੀਆਂ ਪਈਆਂ। ਅਸੀਂ ਕਦੀ ਨਹੀਂ ਬੋਲੇ, ਅਸੀਂ ਡਟ ਕੇ ਲੜਾਈ ਲੜੀ। ਤੁਹਾਡੇ ਮੂਹਰੇ ਵੀ ਆ ਕੇ ਕਦੀ ਆਪਣਾ ਰੋਣਾ ਨਹੀਂ ਰੋਇਆ ਵੀ ਕੋਈ ਗੱਲ ਨਹੀਂ, ਜਿੰਨੀ ਕੁ ਤਸ਼ੱਦਦ ਕਰ ਸਕਦੇ ਆ ਕਰ ਲੈਣ, ਪਰ ਅਸੀਂ ਇਹਨਾਂ ਨੂੰ ਇਲੈਕਸ਼ਨਾਂ 'ਚ ਮੂਹਰੇ ਖੜਨ ਨਹੀਂ ਦੇਣਾ। ਔਰ ਸਾਨੂੰ ਸਾਨੂੰ ਤਾਕਤ ਦੇਣ ਵਾਲੇ ਸੀ ਸਾਡੇ ਸਾਰੀ ਲੀਡਰਸ਼ਿਪ ਔਰ ਖਾਸ ਤੌਰ ਤੇ ਲੁਧਿਆਣੇ ਦੇ ਲੋਕ ਵੀ ਤੂੰ ਡਰਨਾ ਨਹੀਂ, ਤੂੰ ਡਟਿਆ ਰਹਿ, ਤੇ ਅਸੀਂ ਡਟੇ ਰਹੇ ਹਮੇਸ਼ਾ। ਤੇ ਕੱਲ੍ਹ ਰਾਤ ਦੇ ਇਸ ਜਿਹੜਾ ਡਰਾਮਾ ਇਹਨਾਂ ਨੇ ਕਰਿਆ ਮੈਨੂੰ ਪਕੜਨ ਲਈ, ਇਹਨਾਂ ਦੀ ਮਨੋਂ ਇਹ ਇੰਟਰਸਟ ਸੀਗਾ ਵੀ ਇਹਨੂੰ ਅੰਦਰ ਕਰ ਦਈਏ ਤੇ ਸਭ ਨੂੰ ਡਰਾ ਲਈਏ। ਕਹਿਣ ਨੂੰ ਕੁਝ ਨਹੀਂ, ਮੁੱਦਾ ਕੋਈ ਹੈ ਨਹੀਂ, ਸਿਰਫ ਡਰ ਭੈ ਨਾਲ। ਜੇ ਕੋਈ ਮੀਟਿੰਗਾਂ ਵੀ ਅੱਜ ਉਹਨਾਂ ਦੀਆਂ ਹੋ ਰਹੀਆਂ ਤੇ ਉਹ ਵੀ ਆਫੀਸਰ ਕਰਵਾ ਰਹੇ ਆ ਜਾ ਕੇ, ਲੋਕਾਂ ਨੂੰ ਕਹਿ ਕੇ ਕਿਸੇ ਨੂੰ ਡਰਾਉਂਦੇ ਆ, ਕਿਸੇ ਨੂੰ ਧਮਕਾਉਂਦੇ ਆ। ਅੱਜ ਵੀ ਸਾਡੇ ਵਰਕਰਾਂ ਨੂੰ ਬੁਲਾਇਆ ਜਾ ਰਿਹਾ, ਸਿਰਫ ਡਰਾਇਆ ਧਮਕਾਇਆ ਜਾ ਰਿਹਾ ਵੀ ਘਰ ਬਹਿ ਜਾਓ ਓਏ, ਨਹੀਂ ਤਾਂ ਤੁਸੀਂ ਫੇਸ ਕਰੋਗੇ ਕੰਸੀਕੁਐਂਸ। ਇਸ ਐਸੀ ਗੱਲ ਆ। ਜਦੋਂ ਬੈਕਲੈਸ਼ ਹੋਇਆ ਔਰ ਲੋਕਾਂ ਦਾ ਰੋਹ ਆਇਆ ਸਾਹਮਣੇ, ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣਾ ਨਵਾਂ ਡਰਾਮਾ ਸ਼ੁਰੂ ਕਰ ਦਿੱਤਾ। ਤੇ ਅੱਜ ਇਹ ਕਹਿੰਦੇ ਆ ਬਈ ਅਸੀਂ ਐਸਐਸਪੀ ਨੂੰ ਤਾਂ ਕਿਹਾ ਹੀ ਨਹੀਂ ਸੀ ਕੋਈ, ਬਗੈਰ ਆਰਡਰਾਂ ਤੋਂ ਇਹਨਾਂ ਨੇ ਸਸਪੈਂਡ ਕਰਤਾ। ਬਗੈਰ ਆਰਡਰਾਂ ਤੋਂ ਕੋਈ ਐਸਐਸਪੀ ਇਹੋ ਜਿਹੀ ਹਰਕਤ ਕਰ ਸਕਦਾ ਹੈ? ਇਹਨਾਂ ਦੇ ਬਗੈਰ ਪੁੱਛੇ ਜਿੱਥੇ ਇਲੈਕਸ਼ਨ ਚੱਲਦੇ ਹੋਣ, ਇਹੋ ਜਿਹਾ ਕਿਤੇ ਐਕਸ਼ਨ ਹੋ ਸਕਦਾ ਹੈ? ਤੁਸੀਂ ਆਪ ਦੱਸੋ ਮੈਨੂੰ। ਤੇ ਅੱਜ ਡਰਾਮਾ ਕੀਤਾ ਜਾ ਰਿਹਾ। ਅਗਰ ਤੁਸੀਂ ਪੁੱਛੋ ਹਾਲਾਤ ਇਹਨਾਂ ਦੇ, ਇਹ ਨਹੀਂ ਅੰਦਰ ਕਰਦੇ ਕਰਨਾ ਚਾਹੁੰਦੇ ਸੀ ਤਾਂ ਅਫਸਰ ਕਿਉਂ ਬਦਲ ਰਹੇ ਆ? ਸੀਪੀ ਦਾ ਤਬਾਦਲਾ ਕਿਉਂ ਹੋਇਆ ਇੱਥੋਂ? ਦੱਸੋ ਸਾਹਿਬ। ਸੀਪੀ ਜੇ ਆਸ਼ੂ ਨੂੰ ਅੰਦਰ ਕਰੇਗਾ ਤਾਂ ਤੂੰ ਇੱਥੇ ਰਹਿ ਸਕਦਾ ਨਹੀਂ, ਨਹੀਂ ਰਹਿ ਸਕਦਾ। ਡੀਜੀ ਵਿਜੀਲੈਂਸ ਕਿਉਂ ਬਦਲਿਆ ਜਾਂਦਾ ਤੇ ਦੂਸਰਾ ਉਸ ਤੋਂ ਬਾਅਦ ਜਿਹੜਾ ਲੱਗਦਾ ਉਹ ਸਸਪੈਂਡ ਕਿਉਂ ਹੁੰਦਾ ਵੀ ਜਾਂ ਅੰਦਰ ਕਰ, ਨਹੀਂ ਤਾਂ ਤੂੰ ਸਸਪੈਂਡ। ਹਾਲਾਤ ਤਾਂ ਇੱਥੇ ਤਾਂ ਹੀ ਆ ਗਏ ਬਈ ਇਹ ਏਜੰਸੀਆਂ ਔਰ ਪੁਲਿਸ ਨੂੰ ਯੂਜ਼ ਕਰਕੇ ਇਸ ਸੂਬੇ ਤੇ ਰਾਜ ਕਰਨਾ ਚਾਹੁੰਦੇ ਆ। ਔਰ ਇਹ ਬੜੀ ਦਲੇਰ ਕੌਮ ਹੈ ਇਸ ਸੂਬੇ ਦੀ, ਉਹ ਬਿਲਕੁਲ ਡਰਨ ਵਾਲੀ ਨਹੀਂ, ਸਭ ਸੱਚ ਤੇ ਖੜਨ ਵਾਲੇ ਆ। ਇਸ ਇਲੈਕਸ਼ਨ 'ਚ ਉਹਨਾਂ ਨੂੰ ਇਹਦਾ ਬਕਾਇਦਾ ਤੌਰ ਤੇ ਜਵਾਬ ਮਿਲੇਗਾ।
ਸਰ, ਕਿਉਂ ਕਰ ਰਹੇ ਸਰ, ਇਸ ਤਰ੍ਹਾਂ ਕਿਉਂ ਕਰ ਰਹੇ ਹੋ?
ਬਹੁਤ ਧੰਨਵਾਦ।
ਲੱਗ ਰਿਹਾ ਕਿ ਇਸ ਤੋਂ ਪਹਿਲਾਂ ਤੁਸੀਂ ਜਿੱਦਾਂ ਕਿ ਤੁਹਾਡਾ ਜਿੰਨੇ ਵੀ ਆਪਣਾ ਵਕੀਲ ਭਾਈਚਾਰਾ ਸੀ, ਉਹਨਾਂ ਨੇ ਪਹਿਲਾਂ ਕੱਲ ਜਿੱਦਾਂ ਰਾਣਾ ਗੁਰਜੀਤ ਸਿੰਘ ਨੇ ਕਿਹਾ ਸੀ ਕਿ ਸ਼- ਉਹਨਾਂ ਨੂੰ ਆਸ਼ੰਕਾ ਹੈਗੀ ਹੈ ਕਿ ਤੁਹਾਡੇ ਉੱਤੇ ਜਿਹੜਾ ਹੈਗਾ ਇੱਕ ਵਾਰੀ ਫੇਰ ਜਿਹੜਾ ਹੈਗਾ ਫੁੱਲ।
ਮੈਂ ਤੁਹਾਨੂੰ ਦੱਸਿਆ ਤਾਂ ਹੈ ਵੀ ਤਿੰਨ ਦਿਨਾਂ ਦੇ ਉਹ ਲੱਭਦੇ ਪਏ ਆ ਵੀ ਕਿਹੜੇ ਕੇਸ 'ਚ ਇਹਨੂੰ ਅੰਦਰ ਭੇਜਣਾ। ਅੱਜ ਲੱਭ ਕੇ ਸੰਮਣ ਕਰੇ। ਮਨਸ਼ਾ ਉਹ ਇਹੀ ਸੀ ਵੀ ਕਿਸ ਤਰੀਕੇ ਜਾਬਤਾ ਪੂਰਾ ਕਰਕੇ ਇਹਨੂੰ ਅਰੈਸਟ ਕਰਨਾ। ਉਹ ਤਾਂ ਜਦੋਂ ਵਾਪਸ ਬੈਕਫਾਇਰ ਹੋ ਗਿਆ ਇਹਨਾਂ ਦਾ, ਉਸ ਤੋਂ ਬਾਅਦ ਆ ਨਵਾਂ ਡਰਾਮਾ ਸ਼ੁਰੂ ਹੋ ਗਿਆ ਸਸਪੈਂਸ਼ਨ ਵਾਲਾ।
ਸਰ, ਇਹ ਵੀ ਕਿਹਾ ਜਾ ਰਿਹਾ ਕਿ ਉਹ ਐਸਐਸਪੀ ਦੇ ਨਾਲ ਤੁਹਾਡੇ ਕੋਈ ਸੰਬੰਧ ਸੀਗੇ, ਕੋਈ ਮੀਟਿੰਗਾਂ ਹੋਈਆਂ ਤੁਸੀਂ ਖੁਦ ਹੀ ਆਪਣੇ ਆਪਣੇ ਆਪ ਨੂੰ ਸੰਮਨ ਕਰਵਾਏ।
ਕਹਿੰਦੇ ਤੁਹਾਡੇ ਨਾਲ ਜਿਹੜਾ ਸੰਮਨ ਪਾਇਆ ਜਾਣਬੁੱਝ ਕੇ ਪਾਇਆ, ਤੁਹਾਨੂੰ ਹਾਈਪ ਤੇ ਪਹੁੰਚਾਉਣ ਦੇ ਲਈ।
ਵੈਸੇ
ਆ ਇੱਕ ਮਿੰਟ, ਉਹ ਐਸਐਸਪੀ, ਉਸ ਐਸਐਸਪੀ ਦੇ ਨਾਲ ਸਾਰੇ ਅਧਿਕਾਰੀ ਆ ਸੰਜੀਵ ਅਰੋੜੇ ਤੋਂ ਹੁਕਮ ਲੈ ਰਹੇ ਆ। ਆ ਫੋਟੋ ਦੇਖੋ ਜੀ।
ਸਰ, ਇੱਧਰ ਇੱਧਰ ਸਰ, ਬਸ ਇੱਧਰ
ਆ ਆ ਅਰੋੜਾ ਸਾਹਿਬ ਤੇ ਆ ਐਸਐਸਪੀ ਵਿਜੀਲੈਂਸ ਬੈਠਾ ਹੈ। ਆ ਸਾਹਿਬ ਹੁਕਮ ਲੈ ਰਹੇ ਆ ਸਾਹਿਬ ਉਹਨਾਂ ਤੋਂ। ਉਹਨਾਂ ਨੂੰ ਕਹੋ ਮੇਰੀ ਮੇਰੀ ਮੁਲਾਕਾਤ ਦੀ ਫੋਟੋ ਦਿਖਾਣ, ਤੇ ਜਦੋਂ ਹੁਕਮ ਲੈ ਰਿਹਾ ਮੈਂ ਫੋਟੋ ਦਿਖਾਣਾ ਤੁਹਾਨੂੰ।
ਨਹੀਂ, ਇੱਕ ਜਗ੍ਹਾ ਤੇ ਰੱਖ ਦਿਓ ਬਸ ਇਹਨੂੰ ਸਿੱਧਾ।
ਉਹ ਇੱਥੇ ਰੱਖ, ਇੱਥੇ ਰੱਖ, ਇਹ
ਨਹੀਂ ਨਹੀਂ ਸਰ, ਥੱਲੇ ਨਹੀਂ,
ਠੀਕ ਹੈ, ਠੀਕ ਹੈ, ਠੀਕ ਹੈ।
ਅਸੀਂ ਕਲੋਜ਼ ਕਰ ਲਾਂਗੇ ਨਾ।
ਓਕੇ, ਡਨ ਹੈ ਜੀ।
ਸਵਾਏ ਡਰਾਮਿਆਂ ਤੋਂ ਕੁਝ ਨਹੀਂ ਸਾਹਿਬ। ਆ ਸਬੂਤ ਹੈ ਜਦੋਂ ਆਰਡਰ ਦਿੱਤੇ ਜਾਂਦੇ ਆ। ਤੇ ਅੱਜ ਬਲੀ ਲੈ ਲਓ ਵੀ, ਕਿਉਂਕਿ ਇਹਨਾਂ ਦਾ ਮਕਸਦ ਉਹਦੇ 'ਚ ਪੂਰਾ ਨਹੀਂ ਹੁੰਦਾ, ਬੈਕਫਾਇਰ ਹੋ ਰਿਹਾ ਮੇਰੀ ਅਰੈਸਟ ਨੂੰ ਤੇ ਉਹਦੀ ਵਿਚਾਰੇ ਦੀ ਬਲੀ ਹੋ ਗਈ। ਆਹ ਹਾਲਾਤ ਹੈ ਅੱਜ ਦੇ। ਤੇ ਮੈਂ ਤੁਹਾਡਾ ਧੰਨਵਾਦ ਕਰਦਾ, ਮੇਰੇ ਸੀਨੀਅਰ ਸਾਰੇ ਤੁਹਾਡੇ ਨਾਲ ਰੂਬਰੂ ਹੋਣ।
ਅੱਜ ਪੰਜਾਬ ਸਰਕਾਰ ਇੱਕ ਵੱਡਾ ਮੰਥਨ ਵੀ ਕਰ ਰਹੀ ਹੈ ਜੀ ਇੱਕ ਨਿੱਜੀ ਹੋਟਲ ਦੇ ਵਿੱਚ ਇਸੇ ਮੁੱਦੇ ਤੇ।
ਇਹਦੇ ਵਿੱਚ ਇੱਕ ਗੱਲ ਮੈਂ ਜ਼ਰੂਰ ਕਰਨੀ ਚਾਹੁੰਦਾ, ਮੈਂ ਅਫਸਰਾਂ ਨੂੰ ਇਹ ਕਹਿਣਾ ਚਾਹੁੰਦਾ, ਅਸਲੀ ਗੱਲ ਹੈ ਕਿ ਇਹ ਸਮਨ ਤਾਂ ਕੀਤੇ ਹੈਗੇ ਆ ਬਿਲਕੁਲ ਪੂਰੇ ਸਲਾਹ ਨਾਲ, ਪਰ ਅੱਜ ਜੋ ਇਲੈਕਸ਼ਨ ਦੇ ਹਾਲਾਤ ਹੈ, ਆਮ ਆਦਮੀ ਪਾਰਟੀ ਬਿਲਕੁਲ ਖਿੱਲਰਦੀ ਜਾਂਦੀ ਆ, ਕਿਉਂਕਿ ਇਹਨਾਂ ਦੇ ਆਪਣੇ ਭਵੱਕੜ ਉਹੋ ਹੀ ਨਹੀਂ ਸਾਂਭੇ ਜਾਂਦੇ, ਕਿਉਂਕਿ ਦਿੱਲੀ ਵਰਸਸ ਪੰਜਾਬ ਹੋ ਗਿਆ। ਤੁਹਾਨੂੰ ਵੀ ਪਤਾ ਜਿੱਦਣ ਦਿੱਲੀ ਵਰਸਸ ਪੰਜਾਬ ਹੋ ਜਾਵੇ ਤਾਂ ਪੰਜਾਬ ਸਾਰਾ ਇਕੱਠਾ ਹੋ ਜਾਂਦਾ।
ਅੱਜ ਪੰਜਾਬ ਵੈਸਟ ਦੀ ਇਲੈਕਸ਼ਨ ਦੇ ਵਿੱਚ ਲਗਭਗ ਦਿੱਲੀ ਦੇ ਖਿਲਾਫ ਖੜਾ ਹੋ ਗਿਆ। ਔਰ ਮੈਂ ਇੱਕ ਅਫਸਰਾਂ ਨੂੰ ਗੱਲ ਕਹਿਣੀ ਚਾਹੁੰਦਾ, ਇਹਨਾਂ ਨੇ ਪਿਛਲੇ ਸਮੇਂ 'ਚ ਵੀ ਪੰਜ ਚਾਰ ਅਫਸਰ ਜਿਹੜੇ ਸਸਪੈਂਡ ਕੀਤੇ ਆ, ਇਹਨਾਂ ਦੇ ਵਰਬਲ ਆਰਡਰਾਂ ਤੇ ਕੰਮ ਨਾ ਕਰੋ ਤੁਸੀਂ, ਇਹਨਾਂ ਨੇ ਤੁਹਾਡੇ ਨਾਲ ਖੜੇ ਨਹੀਂ ਹੋਣਾ। ਇਹਨਾਂ ਨੇ ਸਿਰਫ ਤੇ ਸਿਰਫ ਤੁਹਾਡੀ ਏਸੀਆਰ ਔਰ ਤੁਹਾਡਾ ਜਿਹੜਾ ਕਰੈਕਟਰ ਆ ਉਹ ਅਸੈਸੀਨੇਸ਼ਨ, ਕਿਉਂਕਿ ਕਰੈਕਟਰ ਅਸੈਸੀਨੇਸ਼ਨ ਕਰਨ ਦੇ ਵਿੱਚ ਇਹ ਸਾਰੇ ਮਾਹਰ ਬਹੁਤ ਆ ਦਿੱਲੀ ਵਾਲੇ। ਇਹਨਾਂ ਦੀ ਸਿੱਖਿਆ ਕ੍ਰਾਂਤੀ ਫੇਲ, ਇਹਨਾਂ ਦਾ ਲਾਅ ਐਂਡ ਆਰਡਰ ਤੁਸੀਂ ਦੇਖ ਸਕਦੇ ਹੋ। ਆ ਮੈਂ ਦੋ ਕੁ ਦਿਨ ਹੋਏ ਬਠਿੰਡੇ ਜਾ ਕੇ ਆਇਆ, ਇੱਕ ਫੌਜੀ ਦੀਆਂ ਲੱਤਾਂ ਕ੍ਰਸ਼ ਕਰ ਦਿੱਤੀਆਂ ਔਰ ਉਹਦੇ ਤੋਂ ਬਾਅਦ ਉੱਥੇ ਜਿਹੜਾ ਪੁਲਿਸ ਆ ਉਸ ਪਿੰਡ ਤੇ ਦਬਾਅ ਬਣਾਉਂਦੀ ਆ ਵੀ ਤੁਹਾਡੇ ਚੋਂ ਕਿਹਨੇ ਪੋਸਟ ਪਾਈ ਆ, ਅਸੀਂ ਉਹ ਜਿਹੜਾ ਪਿੰਡ ਦੇ ਵਿੱਚ ਇਹ ਕੰਮ ਹੋਣ ਨਹੀਂ ਦੇਣਾ। ਪੁਲਿਸ ਦਬਾਅ ਬਣਾਉਂਦੀ ਆ। ਇੱਕ ਪਾਸੇ ਸਮਗਲਰਾਂ ਦਾ ਡਰ, ਇੱਕ ਪਾਸੇ ਪੁਲਿਸ ਨੂੰ ਪੁਲਿਸ ਦਾ ਡਰ। ਪੰਜਾਬ ਦੇ ਲੋਕੀ ਇੰਨੇ ਕਮਜ਼ੋਰ ਹਜੇ ਹੋਏ ਨਹੀਂ ਐ, ਇਹਨਾਂ ਨੂੰ ਦਿੱਲੀ ਵਾਲਿਆਂ ਨੂੰ ਭੁਲੇਖਾ। ਔਰ ਭਗਵੰਤ ਮਾਨ ਚੀਫ ਮਿਨਿਸਟਰ ਨਹੀਂ ਹੈਗਾ, ਅਸਲੀ ਗੱਲ ਹੈ ਸਿਰਫ ਕੁਰਸੀ ਤੇ ਬੈਠਾ ਆ, ਅਸਲੀ ਜਿਹੜਾ ਚੀਫ ਮਿਨਿਸਟਰ ਆ ਉਹ ਕੇਜਰੀਵਾਲ ਆ। ਔਰ ਮੈਂ ਇਹਨਾਂ ਸਾਰੇ ਅਫਸਰਾਂ ਨੂੰ ਕਹਿੰਦਾ, ਇਹ ਤੁਸੀਂ ਇਹ ਮਤ ਸੋਚੋ ਇਹ ਤੁਹਾਡੇ ਮਹੀਨੇ ਛੇ ਅੱਠ ਆ, ਕੋਈ ਗੱਲ ਨਹੀਂ, ਜੋ ਤੁਸੀਂ ਕਰਨਾ ਹੋਇਆ ਕਰ ਲਿਓ। ਕੱਲ੍ਹ ਨੂੰ ਮੇਰੇ ਵਰਗੇ ਵੱਲ ਨੂੰ ਵੀ ਆਉਂਦੇ ਆ, ਰਾਣਾ ਜੀ ਵੱਲ ਨੂੰ ਵੀ ਆਉਂਦੇ ਆ, ਜਾਂ ਕਿਸੇ ਹੋਰ ਵੱਲ ਨੂੰ ਵੀ ਆਉਂਦੇ ਆ, ਜਾਓ ਜਦੋਂ ਮਰਜ਼ੀ ਖੁੱਲੇ ਹੱਥ ਨਾਲ। ਪਰ ਇੰਨਾ ਧਿਆਨ ਰੱਖਿਓ ਵੀ ਜਿਹੜਾ ਆਉਣ ਵਾਲਾ ਸਮਾਂ ਨਾ ਆ, ਜਿੰਨੇ ਅਫਸਰ ਇਹਨਾਂ ਕੋਲ ਵਰਬਲ ਆਰਡਰ ਲੈ ਕੇ ਤੇ ਵਾਰੰਟ ਇਸ਼ੂ ਕਰਦੇ ਆ, ਸਮਨ ਇਸ਼ੂ ਕਰਦੇ ਆ, ਇਹ ਆਪਣੀ ਜ਼ਿੰਮੇਵਾਰੀ ਨਾਲ ਕਰੋ, ਇਹਨਾਂ ਨੇ ਤੁਹਾਡੇ ਨਾਲ ਖੜਨਾ ਨਹੀਂ ਹੈ। ਮੈਂ ਤਾਂ ਇਹ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਜ਼ਰੀਏ ਇਹਨਾਂ ਨੂੰ ਵੀ ਸੁਨੇਹਾ ਦੇਣਾ ਚਾਹੁੰਦੇ ਆ। ਔਰ ਜਿਹੜੇ ਲੁਧਿਆਣੇ ਦੇ ਵਾਸੀ ਆ ਉਹ ਹੁਣ ਇਹ ਏਕਾ ਕਰ ਲੈਣ, ਇੱਕ ਪਾਸੇ ਹੋ ਜਾਣ, ਕਿਉਂਕਿ ਅਸਲੀ ਗੱਲ ਆ ਜਿਹੜੇ ਆ ਜਿਹੜਾ ਉਹਨਾਂ ਦਾ ਕੈਂਡੀਡੇਟ ਆ ਜਾਂ ਉਹਨਾਂ ਦੇ ਹੋਰ ਆ ਇੰਡਸਟਰੀਲਿਸਟ ਤੁਰੇ ਫਿਰਦੇ ਆ, ਇਹਨਾਂ ਨੂੰ ਵੀ ਪਤਾ ਵੀ ਕੱਲ੍ਹ ਨੂੰ ਹਾਲਾਤ ਕੀ ਬਣਨੇ ਆ। ਆ ਜਿਹੜੀ ਪੋਲੂਸ਼ਨ ਬੋਰਡ ਦੀ ਚੇਅਰਮੈਨ ਲਾਈ, ਚੇਅਰਪਰਸਨ ਲਾਈ ਆ, ਸਾਢੇ ਛੇ ਸੌ ਕੱਚੇ ਸਮਨ ਆਸ਼ੂ ਜੀ ਤਿਆਰ ਕਰਕੇ ਰੱਖ ਲਿਆ। ਇਹਨਾਂ ਇੰਡਸਟਰੀਲਿਸਟਾਂ ਨੇ ਮੁੜ ਕੇ ਇਹਨਾਂ ਦੁਆਲੇ ਘੁੰਮਣਾ ਵੀ ਸਾਡੇ ਕੋਲੋਂ ਸਿੱਧੇ ਪੈਸੇ ਮੰਗਦੇ ਆ। ਅੱਜ ਜੇ ਕੋਈ ਇਹਨਾਂ ਨੂੰ ਸਿਸਟਮ ਤੋਂ ਬਚਾ ਸਕਦਾ, ਲੜਾ ਸਕਦਾ ਤੇ ਉਹ ਕਾਂਗਰਸ ਪਾਰਟੀ ਆ। ਔਰ ਇਸ ਸਮੇਂ ਆਸ਼ੂ ਕਿਉਂਕਿ ਇਹਦੀ ਰੀੜ੍ਹ ਦੀ ਹੱਡੀ ਆ, ਝੁਕਿਆ ਨਹੀਂ ਹੈ। ਕਈ ਬੰਦੇ ਹੋ ਜਾਂਦੇ ਉਰਾਂ ਪਰਾਂ ਮਾੜੇ ਮੋਟੇ, ਕਹਿੰਦੇ ਯਾਰ ਸਮਾਂ ਜਿਹਾ ਕੱਢ ਲਈਏ, ਇਹ ਸਮਾਂ ਨਹੀਂ ਕੱਢਦਾ। ਅਸਲੀ ਗੱਲ ਆ ਖੜ ਕੇ ਲੜਾਈ ਲੜਦਾ, ਔਰ ਖੜ ਕੇ ਲੜਾਈ ਲੜਨ ਦਾ ਪੰਜਾਬ ਲਈ ਸਮਾਂ ਹੈਗਾ। ਸੋ ਇਸ ਕਰਕੇ ਮੈਂ ਤੁਹਾਨੂੰ ਗੁਜ਼ਾਰਿਸ਼ ਕਰਦਾ ਆ, ਜਿਹੜਾ ਮੀਡੀਆ ਵੀ ਕਈ ਵਾਰੀ, ਮੈਂ ਤੁਹਾਡੇ ਪੱਤਰਕਾਰਾਂ ਦੀ ਗੱਲ ਨਹੀਂ ਕਰਦਾ, ਸੱਚੀ ਗੱਲ ਤਾਂ ਇਹ ਆ, ਕਈ ਮੀਡੀਆ ਹਾਊਸਸ ਦਾ ਵੀ, ਕਿਉਂਕਿ ਕਈ ਵਾਰੀ ਸਰਕਾਰ ਨੂੰ ਪੁੱਛਣ ਦੀ ਬਜਾਏ ਓਪੋਜੀਸ਼ਨ ਨੂੰ ਹੀ ਪੁੱਛੀ ਜਾਂਦੇ ਆ। ਜੋ ਉੱਥੇ ਦਿੱਲੀ ਸਰਕਾਰ ਕਰਦੀ ਆ, ਇੱਥੇ ਉਦੋਂ ਵੱਧ ਕਿਤੇ ਕਈ ਗੁਣਾ ਇਹ ਲੋਕ ਜਿਹੜੇ ਆ ਪੰਜਾਬ ਦੇ ਉੱਤੇ ਤਸ਼ੱਦਦ ਕਰ ਰਹੇ ਆ। ਸੋ ਇਸ ਕਰਕੇ ਮੈਂ ਆਫੀਸਰ ਲੌਬੀ ਨੂੰ ਖਾਸ ਕਰਕੇ ਕਹੂੰਗਾ, ਕਿਉਂਕਿ ਤੁਹਾਡਾ ਹੁਣ ਇਹਨਾਂ 'ਚ ਵਿਸ਼ਵਾਸ ਨਹੀਂ ਰਿਹਾ, ਔਰ ਆਪਣਾ ਇਹ ਸਮਾਂ ਛੇ ਅੱਠ ਮਹੀਨੇ ਦਾ ਟਾਈਮ ਪਾਸ ਤੁਸੀਂ ਕਰ ਲਓ, ਤੁਸੀਂ ਇਹਨਾਂ ਦੇ ਝਾਂਸੇ 'ਚ ਨਾ ਆਇਓ, ਇਹਨਾਂ ਨੇ ਤੁਹਾਡੇ ਨਾਲ ਨਹੀਂ ਖੜਨਾ।
ਜਗ੍ਹਾ ਐਫ ਆਈ ਆਰ ਕੀਤੀ ਵਿਜੀਲੈਂਸ ਵਾਲਿਆਂ ਨੇ ਲੁਧਿਆਣੇ ਦੇ ਵਿੱਚ, ਨਵੇਂ ਸ਼ਹਿਰ ਦੇ ਵਿੱਚ।
ਦੋਵੇਂ ਨੌਕਡਾਊਨ ਕਰ ਦਿੱਤੀਆਂ ਕੋਰਟ ਨੇ, ਕਲੀਨ ਚਿੱਟ ਦੇ ਦਿੱਤੀ। ਇਸੇ ਤਰ੍ਹਾਂ ਸਾਡੇ ਅਰੋੜਾ ਸਾਹਿਬ ਹੁਸ਼ਿਆਰਪੁਰ ਵਾਲੇ, ਉਹਨਾਂ ਦੇ ਉੱਤੇ ਉਹਨਾਂ ਨੂੰ ਵੀ ਕਲੀਨ ਚਿੱਟ ਮਿਲੀ ਕੋਰਟ ਤੋਂ। ਹਰਦਿਆਲ ਕੰਬੋਜ ਜੀ, ਹੁਣ ਮੈਂ ਨੌ ਗਿਣਾਵਾਂਗਾ ਤਾਂ ਬੜੇ ਹੋ ਜਾਣੇ ਆ। ਨਾਲ ਦੀ ਨਾਲ ਆਮ ਆਦਮੀ ਪਾਰਟੀ ਦੇ ਇੱਕ ਸਟੰਟ, ਜਦੋਂ ਜਦੋਂ ਕਿਤੇ ਕੋਈ ਇਲੈਕਸ਼ਨ ਆ ਜਾਏ ਤੇ ਆਪਣਾ ਹੀ ਮੁਰਗਾ ਹਲਾਲ ਕਰ ਦਿੰਦੇ ਆ। ਪਹਿਲਾਂ ਸਿੰਗਲਾ ਸਾਹਿਬ ਤੇ, ਫਿਰ ਆਪਣੇ
ਸਰਾਰੀ,
ਅਮਿਤ ਰਤਨ,
ਅਮਿਤ ਰਤਨ ਤੇ, ਫਿਰ ਸਰਾਰੀ ਸਾਹਿਬ ਤੇ, ਲੇਕਿਨ ਹੁਣ ਰਮਨ ਅਰੋੜਾ
ਹੁਣ ਰਮਨ ਅਰੋੜਾ,
ਨਵਾਂ ਮੁਰਗਾ।
ਨਵਾਂ ਮੁਰਗਾ। ਦੇਖੋ, ਉੱਥੇ ਤਿੰਨ ਇਲੈਕਸ਼ਨਾਂ ਹੋਈਆਂ, ਉੱਥੇ ਸਾਰੀ ਸਰਕਾਰ ਗਈ। ਪਹਿਲਾਂ ਬਾਈ ਇਲੈਕਸ਼ਨ ਮੈਂਬਰ ਪਾਰਲੀਮੈਂਟ ਦੀ ਹੋਈ, ਦੋ ਮਹੀਨੇ ਉੱਥੇ ਇਲੈਕਸ਼ਨ ਲੜਦੇ ਰਹੇ, ਤਾਂ ਕੀ ਉਦੋਂ ਪਤਾ ਨਹੀਂ ਲੱਗਾ ਅਮਨ ਅਰੋੜਾ ਕੀ ਚੀਜ਼ ਆ? ਲੋਕਾਂ ਨੇ ਸ਼ਿਕਾਇਤ ਨਹੀਂ ਕੀਤੀ? ਕੀਤੀ, ਲੇਕਿਨ ਕਮਾਊ ਪੁੱਤ ਸੀ। ਉਹਦੇ ਬਾਅਦ ਫਿਰ ਜਨਰਲ ਇਲੈਕਸ਼ਨ ਮੈਂਬਰ ਪਾਰਲੀਮੈਂਟ ਦੀ ਹੋਈ, ਫਿਰ ਬਾਈ ਇਲੈਕਸ਼ਨ ਜਲੰਧਰ ਵੈਸਟ ਦੀ ਹੋਈ, ਤੇ ਅਮਨ ਅਰੋੜਾ ਪੂਰੀ, ਅਮਨ ਨਹੀਂ, ਰਮਨ ਰਮਨ ਅਰੋੜਾ ਉਹ ਉੱਥੇ ਦਾ ਕਰਤਾ ਧਰਤਾ ਸੀ।
ਰਮਨ
ਹੁਣ ਜਿੱਦਣ ਰਮਨ ਅਰੋੜਾ ਜੀ ਨੂੰ ਲੈ ਕੇ ਜਾਂਦੇ ਆ ਤੇ ਉਹ ਹੱਸਦੇ ਜਾਂਦੇ ਆ, ਇਹਦਾ ਕੀ ਮਤਲਬ? ਇਹ ਸਭ ਡਰਾਮਾ ਆ। ਉਹਨੂੰ ਵੀ ਪਤਾ ਕਿ ਮੇਰਾ ਅਖੀਰ 'ਚ ਕੁਝ ਨਹੀਂ ਕਰਨਾ। ਜਨਤਾ ਨੂੰ ਦੱਸ ਰਿਹਾ ਆ, ਗੁੰਮਰਾਹ ਕਰ ਰਿਹਾ ਆ। ਔਰ ਆਸ਼ੂ ਜੀ ਦੇ ਕਾਰਟੂਨ ਬਣਾ ਕੇ ਯਾਰ ਉਹ ਜਿਹੜੇ ਕਰ ਰਿਹਾ ਤੁਹਾਡੇ ਸਾਹਮਣੇ ਆ, ਭੱਜ ਰਿਹਾ ਜੀ ਆਸ਼ੂ। ਆਸ਼ੂ ਕਿੱਥੇ ਭੱਜੇਗਾ? ਆਸ਼ੂ ਡਟ ਕੇ ਲੜੇਗਾ ਔਰ ਅਸੀਂ ਲੋਕ ਮਜ਼ਬੂਤੀ ਨਾਲ ਖੜੇ ਹੋਵਾਂਗੇ। ਜਲੰਧਰ ਵੈਸਟ ਵਾਲਿਆਂ ਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਪੰਜਾਬੀ ਨਾ ਕਦੇ ਡਰੇ ਆ, ਨਾ ਭੱਜੇ ਆ।
ਲੁਧਿਆਣਾ ਵੈਸਟ,
ਲੁਧਿਆਣਾ ਵੈਸਟ, ਸੌਰੀ, ਜਿੱਥੇ ਦੇ ਹੋਈਏ ਪੇਕੇ ਚੇਤੇ ਆਉਂਦੇ ਆ। ਲੁਧਿਆਣਾ ਵੈਸਟ, ਲੁਧਿਆਣਾ ਸਾਰਾ ਹੀ ਸਾਰਾ ਪੰਜਾਬ ਡਰਦਾ ਨਹੀਂ, ਤੇ ਲੁਧਿਆਣਾ ਵੈਸਟ ਦੇ ਲੋਕ ਆਸ਼ੂ ਜੀ ਨਾਲ ਮੁਹੱਬਤ ਕਰਦੇ ਆ, ਖੜੇ ਹੋਣਗੇ। ਔਰ ਇਹ ਖਾਲੀ ਆਸ਼ੂ ਜੀ ਤੇ ਪਰਚਾ ਕਰਕੇ ਉਹਨਾਂ ਨੂੰ ਪਤਾ ਆਸ਼ੂ ਨੇ ਨਹੀਂ ਡਰਨਾ, ਉਹ ਡਰਾਉਣਾ ਚਾਹੁੰਦੇ ਆ ਥੱਲੇਲੇ ਵਰਕਰਾਂ ਨੂੰ। ਔਰ ਵਰਕਰ ਵੀ ਜਾਣਦੇ ਆ ਕਿ ਜੇ ਅਠਵੰਜਾ ਐਫ ਆਈ ਆਰਾਂ ਹੋਈਆਂ, ਉਹਨਾਂ ਦੀਆਂ ਜ਼ਮਾਨਤਾਂ ਹੋ ਗਈਆਂ, ਯਾਰ ਇੱਕ ਸੌ ਅਠਵੰਜਾ ਦੀਆਂ ਵੀ ਜ਼ਮਾਨਤਾਂ ਹੋ ਜਾਣਗੀਆਂ, ਰੌਲਾ ਕਾਹਦਾ? ਇਲੈਕਸ਼ਨ ਲੜੋ ਸਪੋਰਟਸਮੈਨ ਵਾਂਗਰ। ਔਰ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ, ਦੇਖੋ ਸਾਡੀ ਰਾਜਨੀਤੀ ਦੇ ਵਿੱਚ ਪੰਜਾਬ 'ਚ ਖਟਾਸ ਆਈ ਦੋ ਹਜ਼ਾਰ ਦੋ 'ਚ, ਜਦੋਂ ਬਾਦਲ ਸਾਹਿਬ ਨੂੰ ਫੜ ਕੇ ਅੰਦਰ ਦਿੱਤਾ ਕੈਪਟਨ ਅਮਰਿੰਦਰ ਸਿੰਘ ਨੇ। ਰਾਜ ਭਾਗ 'ਚ ਇਹ ਗੱਲਾਂ ਬਹੁਤ ਚੰਗੀਆਂ ਲੱਗਦੀਆਂ, ਜਦੋਂ ਰਾਜ ਭਾਗ ਚਲੇ ਗਿਆ ਤੇ ਉਹੀ ਕੈਪਟਨ ਅਮਰਿੰਦਰ ਸਿੰਘ, ਉਹਨੇ ਸਮਝੌਤਾ ਕੀਤਾ।
ਬਾਦਲਾਂ ਨਾਲ ਫਿਰ ਮਿਲ ਕੇ ਚੱਲੇ, ਫਿਰ ਦਸ ਸਾਲ ਬਿਲਕੁਲ ਠੀਕ ਠਾਕ ਚੱਲਦੇ ਰਹੇ, ਪੰਜ ਸਾਲ ਕਾਂਗਰਸ ਦੇ ਰਾਜ 'ਚ ਮਿਲ ਕੇ ਚੱਲਦੇ ਰਹੇ। ਜਦੋਂ ਲੋਕਾਂ ਨੇ ਵੇਖਿਆ ਕਿ ਇਹ ਮਿਲ ਗਏ ਆ, ਮਿਲੇ ਉਹਨੂੰ ਲੋਕ ਠੋਕਦੇ ਆ। ਸੋ ਗੱਲ ਆ ਲੜਾਈ ਤੁਹਾਡੀ ਆਪਣੀ ਕਾਂਗਰਸ ਦੀ, ਪੰਜਾਬ ਦੀ, ਆਸ਼ੂ ਲੜ ਰਿਹਾ, ਅਸੀਂ ਮਜ਼ਬੂਤੀ ਨਾਲ ਨਾਲ ਖੜੇ ਆ। ਤੇ ਜਿਹੜੇ ਵੀਰ ਉਧਰ ਨੇ ਯਾਰ, ਇਹ ਮਤ ਸਮਝਿਓ, ਇਹ ਬਦਲਾਖੋਰੀ ਦੀ ਰਾਜਨੀਤੀ ਖਤਮ ਹੋਣੀ ਚਾਹੀਦੀ ਆ। ਇਹ ਕਦ ਤਾਈਂ ਕਰੋਗੇ? ਔਰ ਲੋਕ ਸਿਆਣੇ ਆ, ਜਲੰਧਰ ਵੈਸਟ ਦੇ ਲੋਕ, ਲੁਧਿਆਣਾ ਵੈਸਟ ਦੇ ਲੋਕ ਬਹੁਤ ਸਿਆਣੇ ਆ। ਆਸ਼ੂ ਜੀ ਨਾਲ ਕਰਦੇ ਮੁਹੱਬਤ ਔਰ ਜਿਤਾਉਣਗੇ। ਹਾਰ ਨੂੰ ਵੇਖਦੇ ਹੋਏ ਸਾਰੀਆਂ ਗੱਲਾਂ ਹੋ ਰਹੀਆਂ। ਪਰਚਾ ਕ- ਸਮਨ ਭੇਜ ਵੀ ਦਿੱਤਾ ਤੇ ਹੁਣ ਕਹਿੰਦੇ ਅਸੀਂ ਪਰਚਾ ਹੀ ਨਹੀਂ ਕੀਤਾ। ਉਹ ਜਦੋਂ ਇਹਨਾਂ ਦਾ ਇਰਾਦਾ ਹੀ ਪੱਕਾ ਨਹੀਂ, ਵੀ ਪਤਾ ਆ ਕਿ ਦੋ ਵਾਰ ਇਹਨਾਂ ਨੂੰ ਕੋਰਟ ਨੇ ਰਿਲੀਫ ਦਿੱਤੀ ਆ, ਕੋਰਟ ਨੇ ਇਨਸਾਫ ਦਿੱਤਾ ਤੇ ਹੁਣ ਤੀਜਾ ਪਰਚਾ। ਇਹ ਸਾਰੀਆਂ ਗੱਲਾਂ ਉਹ ਜਾਣਦੇ ਆ, ਸਿਰਫ ਡਰਾਉਣ ਧਮਕਾਉਣ ਲਈ ਇਹ ਕੰਮ ਕੀਤਾ ਜਾ ਰਿਹਾ ਔਰ ਕਿਸੇ ਨੇ ਡਰਨਾ ਨਹੀਂ, ਸਾਰਿਆਂ ਨੇ ਖੜੇ ਹੋਣਾ, ਆਸ਼ੂ ਜੀ ਨੂੰ ਜਿਤਾਉਣਾ।
ਉਹ ਇਹ ਵੀ ਨਹੀਂ ਪਤਾ, ਇਹ ਵੀ ਨਹੀਂ ਪਤਾ ਵੀ ਉਹਨੇ ਗ੍ਰਿਫਤਾਰ ਕਰਨ ਤੋਂ ਮਨਾ ਕੀਤਾ ਹੋਵੇ ਤੇ ਤਾਂ ਉਹਨੂੰ ਸਸਪੈਂਡ ਕੀਤਾ ਹੋਵੇ। ਕਿਸੇ ਨੂੰ ਕਿਸੇ ਨੂੰ ਪਤਾ ਅੰਦਰਲੀ ਗੱਲ ਦਾ?
ਇਸੇ ਇਸੇ
ਤੇ ਅੱਜ ਉਹਦੀ ਉਹ ਇੱਕ ਹੋਰ ਸਕ੍ਰਿਪਟ ਲੈ ਕੇ ਆ ਗਏ ਡਰਾਮੇ ਦੀ ਸਾਹਮਣੇ ਵੀ ਇਹ ਮੈਂ ਮੈਂ ਤੁਹਾਨੂੰ ਫੋਟੋ ਦਿਖਾਈ ਹੈ। ਨਹੀਂ ਤਾਂ ਚਲੋ ਬਾਕੀ ਅ, ਅਫਸਰਾਂ ਨੂੰ ਤਾਂ ਤੁਸੀਂ ਸੱਦ ਲਓ, ਵਿਜੀਲੈਂਸ ਨੂੰ ਵੀ ਤੁਸੀਂ ਵਿੱਚ ਬਿਠਾ ਕੇ ਮੀਟਿੰਗਾਂ ਕਰਦੇ ਰਹੇ ਹੋ, ਉਹਨਾਂ ਨੂੰ ਡਾਇਰੈਕਸ਼ਨਾਂ ਦਿੰਦੇ ਰਹੇ ਹੋ।
ਨਹੀਂ ਆਸ਼ੂ ਜੀ, ਉਹ ਆਖਦੇ ਨੇ ਕਿ
ਅੱਜ ਅੱਜ ਹਾਲਾਤ ਤੁਹਾਡੇ ਸਾਹਮਣੇ, ਫੋਟੋ ਦਿਖਾਈ ਸਾਹਿਬ, ਇਹ ਕਾਹਦੀ ਫੋਟੋ ਹੈ? ਕੌਣ ਮੀਟਿੰਗ ਲੈ ਰਿਹਾ? ਇਲੈਕਸ਼ਨ ਦੇ ਦੌਰਾਨ ਉਹਦੀ ਮੀਟਿੰਗ ਲੈਣਾ ਔਰ ਉਹਨੂੰ ਡਾਇਰੈਕਟ ਕਰਨਾ ਅਫਸਰਾਂ ਨੂੰ ਕੀ ਮਾਇਨੇ ਦੱਸਦਾ?
ਜੀ, ਉਹ ਆਖਦੇ ਨੇ ਕਿ ਤੁਸੀਂ ਪਹਿਲੇ ਐਸੇ ਵਿਅਕਤੀ ਹੋ ਜਿਨ੍ਹਾਂ ਨੇ ਅ, ਜਗਤਪ੍ਰੀਤ ਨੂੰ ਡੀਐਸਪੀ ਨਿਯੁਕਤ ਕੀਤਾ ਸੀ।
ਸਰ, ਡੀਐਸਪੀ ਉਹ ਅ, ਬਾਦਲਾਂ ਦੇ ਟਾਈਮ ਦਾ ਬਣਿਆ ਹੋਇਆ, ਉਹਨਾਂ ਨੂੰ ਕਹੋ ਚੈੱਕ ਕਰਨ।
ਤੁਸੀਂ ਇੱਕ
ਸਰ, ਇਹ ਮਾਮਲਾ ਕੀ ਹੈ ਵੈਸੇ ਸਕੂਲ ਵਾਲਾ ਜਿਹੜਾ ਸਾਰਾ ਤੂਲ ਫੜਦਾ ਜਾ ਰਿਹਾ?
ਸਰ, ਇਹ ਮਾਮਲਾ ਸਕੂਲ ਦਾ ਨਹੀਂ ਹੈ, ਇਹ ਮਾਮਲਾ ਅੱਜ ਦੇ ਇਲੈਕਸ਼ਨ ਦਾ ਹੈ। ਉਸ ਇਲੈਕਸ਼ਨ ਦੇ ਵਿੱਚ ਇਹ ਇਸ ਨੂੰ ਕਿਸ ਤਰੀਕੇ ਅਮ, ਸੰਮਣ ਜਾਰੀ ਕੀਤੇ ਗਏ, ਕਿਉਂ ਜਾਰੀ ਕੀਤੇ ਗਏ, ਉਹਦੀ ਟਾਈਮਿੰਗ ਕੀ ਸੀ, ਕਿਸ ਲਈ ਮੈਨੂੰ ਬੁਲਾ- ਬੁਲਾਉਣ ਦੀ ਕੋਸ਼ਿਸ਼ ਕੀਤੀ ਗਈ, ਮੈਨੂੰ ਅਰੈਸਟ ਕਰਨਾ ਸੀ ਜਾਂ ਮੈਨੂੰ ਡਰਾਉਣਾ ਸੀ ਜਾਂ ਸਾਡੇ ਸਾਰੀ ਚੋਣ ਨੂੰ ਡੀਰੇਲ ਕਰਨ ਦੀ ਕੋਸ਼ਿਸ਼ ਸੀ? ਸਵਾਲ ਇਹ ਹੈ ਸਾਹਿਬ। ਉੱਨੀ ਤਰੀਕ ਤੋਂ ਬਾਅਦ ਆਈ, ਉਹਦੇ ਤੇ ਵੀ ਇਸ਼ੂ ਕਰ ਡਿਸਕਸ ਕਰ ਲਾਂਗੇ ਵੀ ਮਾਮਲਾ ਕੀ ਹੈ। ਅੱਜ ਜਿਹੜਾ ਮਾਮਲਾ ਹੈ, ਅੱਜ ਜਿਹੜੀਆਂ ਸਸਪੈਂਸ਼ਨ ਹੈ, ਉਸ ਇਸ਼ੂ ਕਰਕੇ ਨਹੀਂ ਹੈ। ਅੱਜ ਜਿਹੜੀਆਂ ਸਸਪੈਂਸ਼ਨ ਹੈ, ਉਹ ਸੰਮਣ ਕੱਢਣ ਕਰਕੇ ਹੈ। ਉਹ ਸੰਮਣ ਦੇ ਪਿਛਲੀ ਕਹਾਣੀ ਕੀ ਹੈ, ਉਹ ਸਾਨੂੰ ਪੁੱਛਣਾ ਚਾਹੁੰਦੇ, ਅਸੀਂ ਉਹਨਾਂ ਨੂੰ ਸਵਾਲ ਕਰਦੇ ਹਾਂ ਸਾਹਿਬ।
ਨਹੀਂ, ਫਿਰ ਐਸਐਸਪੀ ਸਸਪੈਂਡ ਕਿਉਂ ਕੀਤਾ ਸਰਕਾਰ ਨੇ ਜੀ?
ਸਰ, ਕੁਲਦੀਪ ਚਾਹਲ ਜੀ ਕਿਉਂ ਬਦਲੇ ਗਏ?
ਤੁਹਾਨੂੰ ਸੰਮਨ ਆਇਆ, ਸੁਣੋ ਸੁਣੋ, ਤੁਹਾਨੂੰ ਸੰਮਨ।
ਸਰ, ਸਾਹਮਣੇ।
ਕੁਲਦੀਪ ਚਾਹਲ ਜੀ ਕਿਉਂ ਬਦਲੇ ਗਏ? ਉਹ ਵੀ ਇਸ ਆਸ਼ੂ ਨੇ ਬਦਲਵਾਤੇ, ਮੇਰੇ ਯਾਰ ਸੀਗੇ। ਵਰਿੰਦਰ ਕੁਮਾਰ ਜੀ ਕਿਉਂ ਬਦਲੇ ਗਏ? ਐਸਪੀਐਸ ਪਰਮਾਰ ਜੀ ਕਿਉਂ ਸਸਪੈਂਡ ਹੋਏ? ਸਾਹਿਬ, ਇਹ ਸਾਰਿਆਂ ਦੇ ਪਿੱਛੇ ਆਸ਼ੂ ਹੈ। ਇਹਨਾਂ ਦਾ ਮਾਹੌਲ ਬਣਾ ਕੇ ਰੱਖਤਾ ਇਹਨਾਂ ਨੇ ਸਾਰੇ ਸਿਸਟਮ ਦਾ, ਬਾਈ ਸਿਰਫ ਤੇ ਸਿਰਫ ਪੋਲੀਟੀਕਲ ਬੰਦੇ ਜਿਹੜੇ ਇਹਨਾਂ ਦੇ ਖਿਲਾਫ ਬੋਲਦੇ ਐ, ਉਹਨਾਂ ਨੂੰ ਅੰਦਰ ਕਰਨਾ।
ਨਹੀਂ, ਫਿਰ ਇਲਜ਼ਾਮਬਾਜ਼ੀਆਂ ਦੋਨੋਂ ਪਾਸੇ ਹੈ ਨਾ ਜੀ।
ਉਹ ਪੋਲੀਟੀਕਲ ਤਾਂ ਛੱਡ ਦੋ, ਤੁਹਾਡੀ ਬਰਾਦਰੀ ਚੋਂ ਬੰਦੇ ਅੰਦਰ ਕੀਤੇ ਜਾਂਦੇ ਆ ਜਿਹੜੇ ਸੱਚ ਲਿਖਣ ਦੀ ਜੁਰਤ ਕਰ ਲੈਂਦੇ ਆ। ਸਰ, ਅੱਜ ਸਿਰਫ ਤੇ ਸਿਰਫ ਆਹੀ ਏਜੰਡਾ ਸੀ।